ਤੁਸੀਂ ਦੇਖ ਰਹੇ ਹੋ ਅੰਬੇਡਕਰ ਮਿਸ਼ਨ ਨਿਊਜ਼ ਚੈਨਲ ਹਿੰਮਤ ਸੱਚ ਦਿਖਾਉਣ ਦੀ ਜ਼ਿਲ੍ਹਾ ਮਾਲੀਰ ਕੋਟਲਾ ਪੁਲਿਸ ਮੁਖੀ ਡਾਕਟਰ ਸਿਮਰਤ ਕੌਰ ਗਿੱਲ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਮਾਲੀਰ ਕੋਟਲਾ ਪੁਲਿਸ ਵੱਲੋਂ ਪੰਜ ਵਿਅਕਤੀਆਂ ਨੂੰ ਦੋ ਕੇਸਾਂ ਵਿੱਚ ਨਾਕਾਬੰਦੀ ਦੌਰਾਨ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਕੋਲੋਂ 2 ਕਿਲੋਗ੍ਰam ਅਫੀਮ ਅਤੇ 84 ਲੱਖ 20 ਹਜ਼ਾਰ ਜਾਲੀ ਕਰੰਸੀ ਸਮੇਤ ਕਾਬੂ ਕੀਤਾ ਗਿਆ ਹੈ ਜਿਨ੍ਹਾਂ ਦਾ ਮਾਲੀਰ ਕੋਟਲਾ ਪੁਲਿਸ ਵੱਲੋਂ ਅਦਾਲਤ ਤੋਂ ਪੁਲਿਸ ਰਿਮਾਂਡ ਲਿਆ ਗਿਆ ਹੈ ਜਿਸ ਵਿੱਚ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ ਆਓ ਦੇਖਦੇ ਹਾਂ ਅੰਬੇਡਕਰ ਮਿਸ਼ਨ ਨਿਊਜ਼ ਚੈਨਲ ਦੇ ਲਈ ਮ ਕੋਟਲਾ ਤੋਂ ਪੱਤਰਕਾਰ ਸਰਬਜੀਤ ਸਿੰਘ ਰਟੋਲਾ ਦੀ ਖਾਸ ਰਿਪੋਰਟ। ਜੀ ਆਂਦੀ ਧੰਨਵਾਦ। ਅ ਇਹ ਪਿਛਲੇ ਹਫਤੇ ਚ ਸਾਡੇ ਵੱਲੋਂ ਅ ਮਲੇਰ ਕੋਟਲਾ ਪੁਲਿਸ ਤੇ ਕਾਊਂਟਰ ਇੰਟੈਲੀਜੈਂਸ ਵੱਲੋਂ ਦੋ ਸਾਂਝੇ ਆਪਰੇਸ਼ਨ ਕੀਤੇ ਗਏ ਸੀਗੇ। ਤੇ ਦੋਨਾਂ ਵਿੱਚ ਵੀ ਸਾਨੂੰ ਵਧੀਆ ਪ੍ਰਾਪਤੀਆਂ ਹੋਈਆਂ ਨੇ। ਅ ਪਹਿਲਾ ਆਪਰੇਸ਼ਨ ਐਨ.ਜੀ.ਪੀ.ਐਸ ਦੇ ਰਿਗਾਰਡਸ 'ਚ ਸੀਗਾ। ਇਹਦੇ ਵਿੱਚ ਅਸੀਂ 20 ਕਿਲੋ ਆਫੀਨ ਫੜੀ ਹੈ ਨਾਲੇਕਰ ਡਰਗਰਮਸ ਦੇ ਸਾਥ। ਇਹਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ। ਇੱਕ ਹੈ ਗੁਰਦੀਪ ਸਿੰਘ ਤੇ ਦੂਜਾ ਸੰਦੀਪ ਸਿੰਘ। ਜਿਹੜਾ ਸਰ ਗੁਰਦੀਪ ਸਿੰਘ ਹੈ ਉਹ ਸੰਗੂਤਰਨ ਵਾਲਾ ਹੈ ਸੰਦੀਪ ਸਿੰਘ ਮੱਧ ਪ੍ਰਦੇਸ਼ ਦਾ ਹੈ ਇਹ ট্রাক ਜਿਹੜਾ ਹੈ ਲੈ ਕੇ ਆ ਰਹੇ ਸੀਗੇ 오ਡੀਸਾ ਤੋਂ ਪਰਕੇ ਜਿਹੜੀ ਜਿਹਨੂੰ ਆਪਾਂ ਕਹਿੰਦੇ ਆ ਲੋਹੇ ਦੀ ਬਜਰੀ ਜਾਂ ਆਇਰਨ ਪੌਡ ਇਹਦੇ ਵਿੱਚ ਸਾਨੂੰ ਸ਼ੱਕ ਸੀਗਾ ਸੀਕ੍ਰੀਟ ਇਨਫੋਰਮੇਸ਼ਨ ਸੀਗੀ ਤੇ ਨਾਕਾ ਲਗਾ ਕੇ ਅਸੀਂ ਬਿਸ਼ਨਗੜ੍ਹ ਫੁੱਲ ਬਾੜੀ ਰੋਡ ਤੇ ਜਿਸੰਗੋਟ ਏਰੀਆ ਚ ਪੈਂਦਾ ਹੈ ਉਥੇ ਨਾਕਾ ਲਗਾ ਕੇ ਇਹਨਾਂ ਨੂੰ ਜਿਹੜਾ ਇੰਟਰਸੈਪਟ ਕੀਤਾ ਤੇ ਇਹਨਾਂ ਦੇ ਕੋਲੋਂ ਵੀ ਕਿਲੋਗ੍ਰਾਮ ਓਪੀਐਮ ਜਿਹੜੀ ਹੈ ਉਹ ਰਿਕਵਰ ਹੋਈ ਅ ਇਸ ਤੋਂ ਇਲਾਵਾ ਇੱਕ ਹੋਰ ਆਪਰੇਸ਼ਨ ਸੀਗਾ ਜਿਹੜਾ ਫੇਕ ਇੰਜਨ ਕਰੰਸੀ ਨੋਟਸ ਤੇ ਚੱਲ ਰਿਹਾ ਸੀਗਾ ਉਹਦੇ ਵਿੱਚ ਵੀ ਸਾਨੂੰ ਵਧੀਆ ਪ੍ਰਾਪਤੀ ਹਾਸਿਲ ਹੋਈ ਇਹਦੇ ਵਿੱਚ ਸਿਟੀ 1 ਮਲੇਰ ਕੋਟਲਾ ਵਿੱਚ ਐਫਆਈਆਰ ਨੰਬਰ 46 ਜਿਹੜੀ ਹੈ ਦਰਜ ਕੀਤੀ ਗਈ ਇਹਦੇ ਵਿੱਚ ਪ੍ਰੀਲੀਮਿਨਰੀ ਅਸੀਂ ਸਭ ਤੋਂ ਪਹਿਲਾਂ 2 ਤਰੀਕ ਨੂੰ ਦੋ ਬੰਦਿਆਂ ਦੀ ਗ੍ਰਿਫਤਾਰੀ ਪਾਈ ਸੀਗੀ ਰਿਸ਼ੂ ਜਿਹੜਾ ਕਿ ਮਲੇਰ ਕੋਟਲਾ ਦਾ ਹੈ ਇੱਕ ਲਖਵਿੰਦਰ ਸਿੰਘ ਜਿਹੜਾ ਪਟਿਆਲਾ ਦਾ ਰਹਿਣ ਵਾਲਾ ਹੈ ਇਹਨਾਂ ਕੋਲੋਂ ਸਾਨੂੰ 2 ਲੱਖ ਤੇ 85000 285000 ਫੇਕ ਇੰਡੀਅਨ ਕਰੰਸੀ ਨੋਟਸ ਪ੍ਰਾਪਤ ਹੋਈ ਸੀਗੇ ਇਹਨਾਂ ਦੀ ਪੁਚਕਿਸ਼ ਦੌਰਾਨ ਸਾਨੂੰ ਜਿਹੜੀਆਂ ਲੀਕਸ ਮਿਲਿਆ ਉਹਨਾਂ ਨੂੰ ਉਸੇ ਪਰੋਡਕਟ ਕੀਤਾ ਉਸ ਤੋਂ ਬਾਅਦ ਅਸੀਂ ਜਦੋਂ ਇਹਨਾਂ ਨੂੰ ਫਾਲੋਅ ਅਪ ਕਰਦੇ ਹੋਏ ਤੇ ਇੱਕ ਅਮਿਤ ਗਿੱਲ ਹੈ ਜੋ ਕਪੂਥਲਾ ਦਾ ਪਿੱਛੋਂ ਕਪੂਥਲਾ ਦਾ ਸੀਗਾ ਪਰ ਰਹਿਣ ਵਾਲਾ ਸਹਾਰनपुर ਦਾ ਹੈ ਸਹਾਰनपुर ਪੁਲਿਸ ਪਾਰਟੀ ਗਈ ਤੇ ਉੱਥੋਂ ਅਸੀਂ ਅਮਿਤ ਗਿੱਲ ਕੋਲ 81 ਲੱਖ 35000 ਫੇਕ ਇੰਡੀਅਨ ਕਰੰਸੀ ਨੋਟ ਜਿਹੜੇ ਹੈ ਬਰਾਮਦ ਕੀਤੇ। ਅ ਇਸ ਤੋਂ ਇਲਾਵਾ ਦੇ ਕੰਪਿਊਟਰ ਸੈੱਟ ਪ੍ਰਿੰਟਰ scanner ਲੈਮੀਨੇਸ਼ਨ ਮਸ਼ੀਨ ਪੇਪਰ ਕਟਰ ਐਂਡ ਸਕਰੀਨ ਬੋਰਡ ਤੇ ਟੋਟਲ ਰਿਕਵਰੀ ਐਸ ਕੇਸ ਵਿੱਚ ਹੁਣ ਤੱਕ ਸਾਢੇ 84 ਲੱਖ ਐਂਡ 20000 ਹੈ। ਬਾਕੀ ਅਸੀਂ ਜਿਹੜੀ ਮਾਮਲੇ ਦੀ ਡਿਗਾਈਨਰ ਜਾਂਚ ਕਰ ਰਹੇ ਹਾਂ। ਫੋਰਵਰਡ ਤੇ ਬੈਕਵਰਡ ਲਿੰਕੇਜ ਸਾਰੇ ਹੀ ਚੰਗੀ ਤਰ੍ਹਾਂ ਵਾਚੇ ਜਾਣਗੇ ਤੇ ਜੋ ਵੀ ਤੱਥ ਸਾਹਮਣੇ ਆਣਗੇ ਉਹਦੇ ਅਕੋਰਡਿੰਗ ਚੜੀਏ ਤਰ੍ਹਾਂ ਹੁੰਦਾ ਬਾਈ ਜੀ ਜਰੂਰ ਤੇ ਪਹਿਲੇ ਵੀ ਪਰਚੇ ਨੇ ਕੋਈ ਅੰਨਾ ਤੇ ਬੰਦੇ ਦੇ ਰੱਪੜੇ ਕਰਨੀ ਇਹ ਕਿਉਂ ਆ ਇਹਨਾਂ ਤੇ ਹੱਲੇ ਇਹਨਾਂ ਦਾ ਪ੍ਰੀਵੀਅਸ ਜਿਹੜਾ ਰਿਪੋਰਟ ਅਸੀਂ ਉਹ ਕੀਤਾ ਨਹੀਂ ਹੈ ਕਿਉਂਕਿ ਇਹ ਦੂਜੇ ਜ਼ਿਲ੍ਹੇ ਤੋਂ ਮਿਲ ਕਰਕੇ ਅਸੀਂ ਆਪੇ ਉਹਦੇ ਚੌਂਚਾ ਰਹੀ ਹੈ ਇਹਨਾਂ ਦੇ ਰਿਮਾਂਡ ਸੱਟ ਕੋ 9 ਤੱਕ 9 ਤਰੀਕ ਤੱਕ ਹੈ ਉਹਦੇ ਵਿੱਚ ਅਸੀਂ ਬੈਕਵਰਡ ਤੇ ਫੋਰਵਰਡ ਲਿੰਕੇਜ ਤੇ ਇਹਨਾਂ ਦਾ ਪ੍ਰੀਵੀਅਸ ਜਿਹੜਾ ਰਿਪੋਰਟ ਉਹਦੀ ਜਾਂਚ ਇੱਕ ਹੀ ਚੌਂ ਨਾਂ ਦੇ ਵਿੱਚ ਬੰਦੇ ਜਾਨੇ ਸੀ ਸਮੇਂ ਤੀ ਦੰਦ ਕੋਈ ਪਾਈ ਇਹ ਸਾਰਾ ਮੈਟਰ ਦੇਖੋ ਅੰਡਰ ਇਨਵੈਸਟੀਗੇਸ਼ਨ ਹੈ ਜੋ ਵੀ ਜੇ ਸਾ ਨੂੰ ਲੀਡਸ ਆਣਗੀਆਂ ਉਹਨੂੰ ਅਸੀਂ ਚੰਗੀ ਤਰ੍ਹਾਂ ਚਲਦੇ ਫੋਲੋ ਜਿਹੜੇ ਫੇਕ ਅਕੈਡਮੀ ਵਾਲੇ ਨੇ ਇਹ ਵੀ ਇਹਨਾਂ ਦਾ ਕੋਈ ਅਪਰਾਧਿਕ ਪਰਸੋਟ ਹੈ ਇਹਨਾਂ ਦੀ ਜਿਹੜੀ ਜਿਹੜੀ ਅਮਿਤ ਕੁਮਾਰ ਹੈ ਉਹ ਕੁਝ ਅਪਰਾਧਿਕ ਜਿਹੜੇ ਬੰਦਿਆਂ ਨਾਲ ਹੈ ਉਹ ਜੁੜਿਆ ਹੋਇਆ ਹੈ ਪਰ ਆਪਣੀ ਇਹਦੀ ਹੱਲੇ ਆਪਣੀ ਕੋਈ ਅਪਰਾਧਿਕ ਸਬੂਤ ਆਪੇ ਚੋਕਾ ਨਹੀਂ ਹੈ ਕਿਹਨਾਂ ਉਦਾਲਤ ਵਿੱਚ ਇਹਨਾਂ ਨੂੰ ਅਮਿਤ ਕੁਮਾਰ ਨੂੰ ਅੱਜ ਜੜੀ ਹੈ ਅਦਾਲਤ ਵਿੱਚ ਪੇਸ਼ ਕੀਤਾ ਜਾਏਗਾ ਤੇ ਅਸੀਂ ਜਿਹੜਾ ਹੈ ਨਾ ਤੇ ਰਿਮਾਂਡ ਲੈ ਕੇ ਅੱਗੇ ਦੂਗਾਈ ਨਾ